ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਆਂ ਸਾਰੇ ਇਕੱਠੇ ਹੋ ਕੇ। ਨਵਜੋਤ, ਸੁਖਨ ਆਪਦਾ ਮੂੰਹ ਲੁਕੋ ਲਿਆ ਨੇ, ਹੁਣ ਕੀ ਕਰ ਸਕਦੇ ਆ। ਸੀਰਤ ਨੇ ਵੀ ਮੂੰਹ ਲੁਕੋ ਲਿਆ ਐਂਡ ਅਭਿਮਨਿਊ ਨੇ ਵੀ ਮੂੰਹ ਲੁਕੋ ਲਿਆ। ਚਲੋ ਕੋਈ ਗੱਲ ਨਹੀਂ, it's okay. ਵਿਆਹ ਹੱਥ ਤੇ ਚੱਲੇ ਹਾਂ ਅਸੀਂ, ਵਿਆਹ ਹੱਥ ਲਗਾ ਰਹੇ ਆ, ਤਾਂ ਮਤਲਬ ਇੱਕ ਤਰੀਕੇ ਨਾਲ ਇਹ ਵਿਆਹ ਦੀ ਸ਼ੁਰੂਆਤ ਹੋ ਜਾਂਦੀ ਹੈ, ਤਾਂ ਸਾਰੇ ਜਿਹੜੇ ਆ ਸ਼ਗਨ ਮਨਾਉਣੀ ਹੁਣ ਅੱਜ ਤੋਂ ਸ਼ੁਰੂ ਕਰ ਦੇਣਗੇ। ਚਲੋ ਜੀ, ਚੱਲਦੇ ਹਾਂ। ਸੋਚਿਆ ਵਿਆਹ ਹੱਥ ਤੋਂ ਪਹਿਲਾਂ ਥੋੜ੍ਹੀ ਜਿਹੀ ਪ੍ਰੈਕਟਿਸ ਕਰ ਲਈ ਜਾਵੇ ਗੀਤਾਂ ਦੀ, ਤਾਂ ਮੈਂ ਤੇ ਮੁਸਕਾਨ ਦੇ ਮਾਮੀ ਜੀ, ਜੋ ਕਿ ਇੰਡੀਆ ਤੋਂ ਆਏ ਹੋਏ ਆ ਵਿਆਹ ਦੇਖਣ ਲਈ ਨਾਨਕ ਛੱਕ ਲੈ ਕੇ, ਅਸੀਂ ਦੋਵਾਂ ਨੇ ਫਿਰ ਥੋੜ੍ਹੇ ਗੀਤਾਂ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਇੱਥੇ। ਜੀ ਵਿਆਹ ਹੱਥ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਹੁੰਦੀ ਹੈ ਸਭ ਤੋਂ ਪਹਿਲਾਂ ਗਾਨਾ ਬੰਨ੍ਹ ਕੇ, ਜਿਹਦੇ ਲਈ 7 ਲੇਡੀਜ਼ ਘੱਟੋ ਘੱਟ ਹੋਣੀਆਂ ਚਾਹੀਦੀਆਂ, ਪਰ ਅਸੀਂ 6 ਲੇਡੀਜ਼ ਸੀਗੀਆਂ, ਤਾਂ ਇੱਕ ਜਣਾ ਥੋੜ੍ਹਾ ਲੇਟ ਹੋ ਗਿਆ ਸੀ ਕਿਸੇ ਕਾਰਨ ਕਰਕੇ, ਅਤੇ ਜਦੋਂ ਉਹ ਆ ਗਏ ਫਿਰ ਸਾਰਿਆਂ ਨੇ ਗਾਨਾ ਬੰਨ੍ਹਣਾ ਸ਼ੁਰੂ ਕੀਤਾ ਅਤੇ ਸਭ ਤੋਂ ਪਹਿਲਾਂ ਗਾਨਾ ਮੁਸਕਾਨ ਵਿਆਹ ਵਾਲੀ ਕੁੜੀ ਨੂੰ ਬੰਨ੍ਹਿਆ ਗਿਆ ਅਤੇ ਬਾਅਦ ਵਿੱਚ ਬਾਕੀ ਲੇਡੀਜ਼ ਨੇ ਵੀ ਗਾਨਾ ਬੰਨ੍ਹਿਆ।
ਸਹੀ ਹੈ। ਆਹ ਸੂਟ ਤੇ ਤਾਂ ਮੇਰੇ ਬਖਸ਼ੀਸ਼ ਹੈ, ਪਤਾ ਨਹੀਂ ਪਹਿਲਾਂ 100।
ਆਉਂਦਾ ਜਾਂਦਾ
ਰਾਹੀ ਪੁੱਛਦੇ।
मैं और मुस्कान तो कैमफ्लाज हो गई इसमें तेरे मैट में।
ਕੋਈ ਬਾਤ ਨਹੀਂ। ਇੱਧਰ ਤੇ ਆਓ। ਹਾਂਜੀ।
ਉੱਪਰ ਤਾਂ ਵਾੜੇ ਤੈਨੂੰ ਸੱਦ ਹੋਈ ਏ, ਉੱਪਰ ਤਾਂ ਵਾੜੇ ਤੈਨੂੰ ਸੱਦ ਹੋਈ ਏ, ਸਾਨੂੰ ਵਾਲਿਆ ਆ ਕੇ ਤਾਂ ਸਾਈ ਸੁਦਾ।
ਸਾਰੀ ਹੱਥ ਲਾ ਲਓ ਭਈਆ।
ਦਾਦੀ ਮਾਂ ਜੀਰੇ
ਜਿਨ੍ਹਾਂ ਦੇ ਮਨ ਵਿੱਚ ਚਾਅ,
ਚਲੋ ਹੱਥ ਲਾ ਲਓ।
ਵਸ ਰਹੀਏ।
ਆ ਜਾਓ ਜੀ।
ਸਾਹਸ ਲਾਵੇ ਤੇਰੀਆਂ ਮਾਮੀਆਂ, ਜਿਨ੍ਹਾਂ ਦੇ ਮਨ ਵਿੱਚ ਚਾਅ, ਦਿਲਾਂ ਵਿੱਚ ਵਸ ਰਹੀਏ। ਆ ਕੇ ਤਾਂ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋਣ ਰਚਾਇਆ? ਮੈਂ ਪਰਦੇਸਣ ਹੋਈਆਂ ਓੜੀਏ, ਕਿਹੋ ਜਿਹਾ ਵਰ ਲੋੜੀਏ। ਮੈਂ ਕਾਂਟੇ ਕਢਨੀਆਂ ਕੰਨਾਂ ਲਈ, ਮੈਂ ਕਾਂਟੇ ਕਢਨੀਆਂ ਕੰਨਾਂ ਦੇ ਸ਼ਿੰਗਾਰੇ ਲਈ, ਕੰਨਾਂ ਦੇ ਸ਼ਿੰਗਾਰੇ ਲਈ। ਉੱਡਣੀ ਭੰਬੀਰੀਏ ਇੱਥੇ ਬਹੂ, ਇੱਥੇ ਉੱਡ ਕੇ ਉੱਥੇ ਬਹੂ, ਨਾਲ ਪਰੀਤਾਂ ਸ਼ੌਂਕੀ ਹੋਊ। ਹੀਰੇ ਤੇਰੀ ਪ੍ਰੀਤ ਰਾਂਝਾ ਜੋਗੀ ਹੋਇਆ, ਸ਼ਾਵਾ ਰਾਂਝਾ ਜੋਗੀ ਹੋਇਆ, ਸ਼ਾਵਾ ਰਾਂਝਾ ਜੋਗੀ ਹੋਇਆ।
ਦਾ ਮਾਰਿਆ ਨੀ
ਮਾਵਾਂ ਲਈ ਮੈਂ ਵੰਗਾਂ ਘੜਨੀਆਂ, ਮਾਵਾਂ ਲਈ ਮੈਂ ਵੰਗਾਂ ਘੜਨੀਆਂ, ਮਾਵਾਂ ਦੇ ਸ਼ਿੰਗਾਰੇ ਲਈ, ਮਾਵਾਂ ਦੇ ਸ਼ਿੰਗਾਰੇ ਲਈ। ਉੱਡਣੀ ਭੰਬੀਰੀਏ ਇੱਥੇ ਬਹੂ, ਇੱਥੋਂ ਉੱਡ ਕੇ ਉੱਥੇ ਬਹੂ, ਨਾਲ ਪਰੀਤਾਂ ਸ਼ੌਂਕੀ ਹੋਊ। ਹੀਰੇ ਤੇਰੀ ਪ੍ਰੀਤ ਦਾ ਮਾਰਿਆ ਨੀ ਰਾਂਝਾ ਜੋਗੀ ਹੋਇਆ।
ਰੱਬਾ ਲੱਗ ਨਾ ਕਿਸੇ ਨੂੰ ਜਾਵੇ, ਗੁੜ ਨਾਲੋਂ ਇਸ਼ਕ ਮਿੱਠਾ। ਤੇਰੀ ਆਈ ਮੈਂ ਮਰ ਜਾਂ, ਤੇਰੀ ਆਈ ਮੈਂ ਮਰ ਜਾਂ, ਹੋਏ ਹੋਏ। ਤੇਰਾ ਵਾਲ ਨਾ ਵਿੰਗਾ ਵੀ ਹੋਵੇ, ਤੇਰੀ ਆਈ ਮੈਂ ਮਰ ਜਾਂ।
मेरी जौहर जफ्फी तुझे मालूम नहीं, अभी तक है हसीं और मैं ਜਾਵਾਂ।
ਮੇਰੀ ਜਾਨ, ਮੇਰੀ ਜਾਨ।
ਇਹ ਪੰਜਾਬੀ ਬਹੁਤ ਜੁਗਾੜੀ ਹੁੰਦੇ ਆ ਜੀ। ਜੇ ਢੋਲਕੀ ਨਾ ਮਿਲੇ, ਢੋਲਕੀ ਦਾ ਜੁਗਾੜ ਅਸੀਂ ਕੱਢ ਹੀ ਲੈਂਦੇ ਆ। ਆ ਦੇਖੋ, ਫਿਰ ਹੁਣ ਅੱਜ ਤੁਹਾਨੂੰ ਢੋਲਕੀ, ਇੱਕ ਨਵੀਂ ਢੋਲਕੀ ਦਿਖਾ ਰਹੇ ਆ ਤੇ ਗੀਤ ਸੁਣੋ ਸਾਡੇ। ਨੀ ਇਹ ਗੰਜਾ ਗਈਆਂ ਕੌਣ ਭਾਬੀ ਦੀ ਆਵਾਜ਼ ਗਾ। ਲੰਬਾ ਲੰਜਾ, ਮੇਰਾ ਤਾਂ ਮਾਹੀ ਲੰਬਾ ਲੰਜਾ। ਨੀ ਭੈਣ ਭਾਬੀ ਦੀ ਆਵਾਜ਼ ਗਾ, ਨੀ ਇਹ ਭਾਬੀ ਦੀ ਆਵਾਜ਼ ਗਾ। ਤੇ ਮਾਹੀ ਤੁਰਲੇ ਵਾਲਾ, ਨੀ ਇਹ ਭਾਬੀ ਦੀ ਆਵਾਜ਼ ਗਾ, ਨੀ ਇਹ ਰੋਡਾ ਪੋਡਾ ਕੌਣ ਭਾਬੀ ਦੀ ਆਵਾਜ਼ ਗਾ। ਤੇ ਮਾਹੀ ਗੋਰਾ ਚਿੱਟਾ। ਭਾਬੀ ਦੀ ਆਵਾਜ਼ ਗਾ। ਖੜਕਾਉਣੀ ਆ ਮੁੰਡਿਆ ਰਾਜੀ ਰਹਿ ਜਾ, ਤੇ ਤੇਰੀ ਮਾਂ ਖੜਕਾਉਣੀ ਆ।
ਮੈਂ ਕੋਠੇ ਉੱਤੇ ਪਾਉਣੀ ਆ, ਆਇਓ ਮੇਰੇ ਹਾਣੀ, ਮੈਂ ਕੋਠੇ ਉੱਤੇ ਪਾਉਣੀ ਆ। ਆਉਣਗੇ ਕਾਗ ਲੜਾ ਜਾਣਗੇ, ਕੋਈ ਨਵਾਂ ਪਵਾੜਾ ਪਾ ਜਾਣਗੇ, ਕੋਈ ਨਵਾਂ ਪਵਾੜਾ ਪਾ ਜਾਣਗੇ। ਦਿਨੇ ਵੀ ਲੜਦਾ, ਰਾਤੀ ਵੀ ਲੜਦਾ, ਹੋਣਗੇ ਕਾਗ ਉਡਾ ਜਾਣਗੇ, ਕੱਚੇ ਫੁੱਲਾਂ ਨੂੰ ਨਾ ਕੋਈ ਕੁਮਲਾ ਜਾਣਗੇ, ਕੱਚੇ ਫੁੱਲਾਂ ਨੂੰ ਨਾ ਕੋਈ ਕੁਮਲਾ ਜਾਣਗੇ। ਲੜਦਾ ਪਾਣੀ ਸ਼ਰੀਕਾਂ ਦਾ ਧੋਵੇਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਗਾ।
ਲਓ ਜੀ, ਨੱਚ ਟੱਪ ਕੇ ਫਿਰ ਸਭ ਨੂੰ ਲੱਗ ਗਈ ਭੁੱਖ ਤੇ ਫਿਰ ਅਸੀਂ ਦਿੱਤਾ ਰੋਟੀਆਂ ਨੂੰ ਗੇੜਾ ਤੇ ਸਭ ਨੇ ਵਧੀਆ ਆਪਦਾ ਡਿਨਰ ਦਾ ਇੰਜੋਏ ਕੀਤਾ। ਨੱਚੇ, ਟੱਪੇ, ਹੱਸੇ, ਗਾਏ। ਬੜੀ ਵਧੀਆ ਇਹ ਸਾਡੀ ਈਵਨਿੰਗ ਰਹੀ, ਬਹੁਤ।
ਓਏ, ਇੱਥੇ ਰੱਖਣਾ ਇਹਦੇ ਤਾਂ ਅਸੀਂ ਦਾਲ ਭਿਉਣੀ ਹੈ।
ਇਹ ਤਾਂ ਚੀਜ਼ਾਂ ਲਿਖਣ ਵਾਲੀਆਂ ਕਾਪੀਆਂ 'ਚ। ਕਿਵੇਂ? ਹੁਣ ਤਾਂ ਵੈਸੇ ਮੈਨੂੰ ਯਾਦ, ਜਿਹੜੀ ਚੀਜ਼ ਮੇਰੇ ਆਪਦੇ ਹੱਥ ਵਿੱਚ ਦੀ ਲੰਘ ਗਈ, ਉਹ ਤਾਂ ਮੈਨੂੰ ਯਾਦ ਰਹਿ ਜੂਗੀ। ਆਪਦੇ ਵਿਆਹ ਵੇਲੇ ਤਾਂ ਯਾਦ ਹੀ ਨਹੀਂ ਹੁਣ ਕੀ ਹੋਇਆ ਸੀ।
ਉਦੋਂ ਤਾਂ ਫਿਰ ਐਂ ਹੁੰਦਾ ਨਾ, ਵੱਡੇ ਕਰ ਦਿੰਦੇ।
ਚੀਫ ਗੈਸਟ ਆਓ ਜੀ, ਆਓ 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 ਆਓ। ਸੁੱਤੀ ਉੱਠ ਕੇ ਆ ਗਈ। ਆ ਜਾ ਮੇਰੇ ਪੁੱਤ, ਆ ਜਾ, ਤੇਰੀ ਵੇਟ ਹੋਈ ਜਾਂਦੀ ਆ, ਆ ਜਾ, ਗਾਨਾ ਬਣਵਾ। ਚਲਾ ਗਾਨਾ ਬਣਵਾ ਕੇ
ਆ ਜਾ।